Kartar ਉਨਾਹਠ ਛੱਤੀ ਇਹ ਵਾਲਾ ਟਰੈਕਟਰ ਤੁਸੀਂ ਦੇਖਿਆ ਹੋਊਗਾ ਆਪਣੇ ਵੀਰ ਆਰਨੇਤ ਕੋਲੇ। ਤੇ ਅੱਜ ਇੱਕ ਹੋਰ ਬਹੁਤ ਵੱਡਾ ਸਰਪ੍ਰਾਈਜ਼ ਆ, ਉਹ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ। ਪਹਿਲਾਂ ਆਪਾਂ ਇਸ ਟਰੈਕਟਰ ਬਾਰੇ ਗੱਲ ਕਰ ਲਈਏ, ਪਰ ਸਰਪ੍ਰਾਈਜ਼ ਕਦਾ ਤੁਸੀਂ ਦੇਖ ਹੀ ਲੈਣੀ ਆ ਵੀਡੀਓ। ਇਹ ਟਰੈਕਟਰ ਜਾਣਾ ਗੁਲਾਬ ਸਿੱਧੂ ਵੀਰ ਕੋਲ, ਪਰ ਉਹ ਟਰੈਕਟਰ ਇਹ ਵਾਲਾ ਨਹੀਂ ਹੈਗਾ। ਉਹ ਟਰੈਕਟਰ ਵੀ ਤੁਹਾਨੂੰ ਦਰਸ਼ਨ ਕਰਵਾਉਣੇ ਆ। ਪਹਿਲਾਂ ਤੁਹਾਨੂੰ ਇਹ ਦਿਖਾ ਦਈਏ। ਇਹ ਟਰੈਕਟਰ ਤੁਸੀਂ ਸਾਰਾ ਜਾਣਦੇ ਹੀ ਹੋ, ਪਰ AC cabin ਨਹੀਂ ਤੁਸੀਂ ਦੇਖਿਆ ਹੋਊਗਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਨਾ ਇਹਦਾ AC cabin ਦਿਖਾ ਦਿੰਦੇ ਹਾਂ। ਸਭ ਤੋਂ ਵੱਡੀ ਗੱਲ ਤਾਂ ਇਹ ਵੀ ਇਹਦੀ ਟੈਂਕੀ ਇੱਥੇ ਹੁੰਦੀ ਆ, ਉਹ ਚੇਂਜ ਕਰਕੇ ਇੱਥੇ ਕਰ ਦਿੱਤੀ ਡੀਜ਼ਲ ਟੈਂਕ। ਤੇ ਅੰਦਰ ਆ ਜਾਈਏ ਹੁਣ ਆਪਾਂ। ਕੈਬਨ ਪੂਰਾ ਨਾ ਫੁੱਲੀ ਲੋਡਡ ਆ, function ਵਗੈਰਾ ਐਨ ਗੱਲਬਾਤ ਨਾ ਐਂਡ ਬਟਾ ਐਂਡ ਆ, ਪੂਰੀ ਕੰਫਰਟੇਬਲ ਜਿਹਨੂੰ ਆਪਾਂ ਕਹਿ ਦਿੰਨੇ। ਵੱਡੀ ਗੱਲ ਤਾਂ ਸਟੀਅਰਿੰਗ ਉੱਪਰ ਥੱਲੇ। ਮੈਂ ਇੱਕ ਚੀਜ਼ ਹੋਰ ਦੱਸਾਂ, ਕਰਤਾਰ ਨਾ ਜਿਵੇਂ ਜਿਵੇਂ ਸਮਾਂ ਪੈਂਦਾ ਪਿਆ, ਮੈਂ ਕਹਿੰਦਾ ਇੰਨੀ ਤੇਜ਼ ਗਰੋ ਕਰ ਰਿਹਾ ਨਾ, ਇੰਨੀ ਤੇਜ਼, ਬਹੁਤ ਵਧੀਆ ਗੱਲ ਹੈ, ਕਿਉਂਕਿ ਸਾਡੇ ਇੰਡੀਅਨ ਬ੍ਰਾਂਡ ਆ। ਬਾਰਾਂ ਪਲੱਸ ਬਾਰਾਂ ਗੇਅਰ ਆ। ਤੇ ਇੱਧਰ ਆ ਗਏ ਆਪਣੇ ਚਾਰ, ਤੇ ਇੱਧਰ ਲੋ ਹਾਈ ਮੀਡੀਅਮ, ਹਾਂ, ਤੇ ਇੱਧਰ ਆ ਗਿਆ ਆਪਣਾ ਸ਼ਟਲ। ਇਹ ਆ ਗਿਆ ਆਪਣਾ ਫੋਰਵਰਡ, ਮੈਂ ਭੁੱਲ ਗਿਆ ਸੀਗਾ ਤਾਂ ਕਰਕੇ ਸੌਰੀ ਮੇਰਾ ਵੀਰ। ਤੇ ਬਾਕੀ ਨਾ ਟਰੈਕਟਰ ਦੀ ਸਿਫਤ ਇਹ ਆ ਵੀ ਖੁੱਲਾ ਡੁੱਲਾ, ਪਹਿਲਾਂ ਵੀ ਆਪਾਂ ਦੇਖਦੇ ਹੁੰਦੇ ਆ ਵੀ ਜਿੰਨਾ ਮਰਜ਼ੀ ਮੈਂ ਕਹਿੰਦਾ ਵੀ ਲੱਤਾਂ ਖੁੱਲੀਆਂ ਕਰਕੇ ਬਹਿ ਜਾਓ, ਇੰਨਾ ਜ਼ਿਆਦਾ ਕੈਬਨ ਖੁੱਲਾ ਨਾ, ਇੰਨਾ ਜ਼ਿਆਦਾ ਵੀ ਆਪਾਂ ਕਿਤੇ ਵੀ ਲੌਂਗ ਡਰਾਈਵ ਤੇ ਜਾਂ ਕਿਤੇ ਵੀ ਜਾਣਾ ਆਪਾਂ, ਕਿਉਂਕਿ ਖੇਤਾਂ ਦੇ ਵਿੱਚ ਤਾਂ ਚੱਲਣਾ ਹੀ ਚੱਲਣਾ, ਪਰ ਜਦੋਂ ਕਿਤੇ ਆਪਾਂ ਉੱਦਾਂ ਵੀ ਜਾਣਾ ਵੀ ਸਮਝ ਗਏ ਮੇਰੇ ਵੀਰ ਭਰਾ। ਤੇ ਬਾਬੇ ਦੀ ਮਿਹਰ, ਇਹ ਨਹੀਂ ਹੈਗਾ ਵੀ ਇਹ ਕਿਤੇ ਇੱਥੇ ਜਿੰਨਾ ਮਰਜ਼ੀ ਸਮਾਨ ਇੱਧਰ ਰੱਖ ਸਕਦੇ ਹੋ ਆਪਾਂ, ਇੱਧਰ ਜਿੰਨਾ ਮਰਜ਼ੀ ਸਮਾਨ ਰੱਖ ਸਕਦੇ ਹਾਂ। ਮੈਂ ਕਹਿੰਦਾ ਇੰਨਾ ਖੁੱਲਾ ਵੀ ਇੱਥੇ ਤਾਂ ਭਾਵੇਂ ਸਟੂਲ ਰੱਖ ਕੇ ਬਹਿ ਜਾਓ। ਤੇ ਇੱਧਰ ਵੀ ਸਿਟਿੰਗ ਹੈਗੀ ਆ ਤੇ ਇੱਧਰ ਵੀ ਸਿਟਿੰਗ ਹੈਗੀ। ਇੱਧਰ ਆ ਗਏ ਆਪਣੇ ਚਾਰਜਿੰਗ ਪੁਆਇੰਟ ਆਇਆ ਉੱਪਰ, ਤੇ ਪੂਰੀ ਗੱਲਬਾਤ ਓਕੇ ਆ। ਕੱਲੀ ਕੱਲੀ ਚੀਜ਼ ਨਾ ਮੈਂ ਦਿਖਾਉਣ ਲੱਗਾ, ਵਾਈਪਰਾਂ ਦੇ ਸਵਿਚ ਵਗੈਰਾ ਐਨ। ਬਾਕੀ ਕਲੱਚ ਬ੍ਰੇਕਾਂ ਤੁਸੀਂ ਇਹਦੀਆਂ ਪਹਿਲਾਂ ਹੀ ਜਾਣਦੇ ਹੋ ਵੀ ਮਰੂਤੀ ਪੈਡਲ ਇੰਨਾ ਜ਼ਿਆਦਾ ਸਮੂਥ ਆ ਨਾ, ਪੈਰ ਰੱਖਣ ਦੀ ਲੋੜ ਹੀ ਹੈ। ਮੈਂ ਕਹਿੰਦਾ ਵੀ ਭਾਵੇਂ ਉਂਗਲ ਨਾ ਦੱਬ ਲਓ ਲੈ। ਤੇ ਬ੍ਰੇਕ ਸਿਸਟਮ ਵੀ ਪਾਵਰ ਬ੍ਰੇਕਾਂ, ਇਹਦਾ ਸਾਰੇ ਵੀਰਾਂ ਨੂੰ ਪਤਾ ਹੀ ਹੋਣਾ ਕਿਉਂਕਿ ਆਪਾਂ ਇਹ ਟਰੈਕਟਰ ਦਾ ਪਹਿਲਾਂ ਹੀ ਦੱਸ ਚੁੱਕੇ ਹਾਂ ਹਨਾ। ਆਹ ਚੀਜ਼ ਇਹਦੀ ਮੈਨੂੰ ਬਾਹਲੀ ਘੈਂਟ ਲੱਗੀ ਪਤੰਦਰ ਦੀ ਵੀ ਚਲਾਉਣ ਚ ਬਾਹਲਾ ਸੌਖਾ।
ਐਨ ਟਿਚਾ ਟਿਚਾ ਕੰਮ। ਉੱਪਰ ਆ ਵੀ ਚੰਨੀ ਆ। ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ, ਆਹ ਕੁਆਲਿਟੀ ਦੇਖਿਓ ਇਹਦੀ। ਇੱਥੇ ਡਿਸਟ੍ਰੀਬਿਊਟਰਾਂ ਦੇ ਲੀਵਰ ਹੁਣ ਇੰਨੇ ਘੈਂਟ ਆ ਨਾ। ਬਾਕੀ ਆਹ ਵਾਲੇ ਲੀਵਰ ਲਿਫਟ ਵਾਲੇ ਆ ਗਏ, ਗਲਾਸ ਹੋਲਡਰ ਫੋਨ ਰੱਖਣ ਨੂੰ। ਬਿਲਡ ਕੁਆਲਿਟੀ ਤਾਂ ਇੰਨੀ ਵਧੀਆ ਨਾ। ਗੇਅਰ ਤੁਹਾਨੂੰ ਮੈਂ ਦੱਸ ਦਿੱਤੇ ਬਾਰਾਂ ਪਲੱਸ ਬਾਰਾਂ, ਬਾਰਾਂ ਹੀ ਫਾਰਵਰਡ ਆ, ਬਾਰਾਂ ਹੀ ਰਿਵਰਸ। ਇਹ ਦਾ ਆ ਗਿਆ ਸ਼ਟਲ, ਜਿਹਨੂੰ ਆਪਾਂ ਸ਼ਟਲ ਕਹਿ ਸਕਦੇ ਹਾਂ। ਤੇ ਇਹ ਇਹਦੇ ਪੀਟੀਓ ਦਾ ਲੀਵਰ ਆ ਗਿਆ, ਇਹ ਫੋਰ ਬਾਈ ਫੋਰ ਤੇ ਟੂ ਵਾਲਾ ਆ ਗਿਆ। ਇਧਰ ਇਹਦੇ ਚਾਰ ਗੇਅਰ ਆ ਗਏ। Kartar ਜਦੋਂ ਵੀ ਕੁਝ ਕਰਦਾ ਨਾ ਮਾਰਕੀਟ ਦੇ ਵਿੱਚ, ਕੁਝ ਡਿਫਰੈਂਟ ਜਿਹਾ ਹੀ ਕਰਦਾ, ਕਿਉਂਕਿ ਆ ਹੁਣ ਕੈਬਨ ਆ ਤੇ ਕੈਬਨ ਵਾਲਾ ਸਿਰਾ ਲਾਇਆ ਪਿਆ ਪਤੰਦਰਾਂ ਨੇ ਐਨ ਐਂਡ। ਚੱਲ ਬਾਹਰ ਚੱਲਦੇ ਜਾਂਦੀ। ਸਪੀਕਰ ਸੋਨੀ ਦੇ ਆ ਗਏ। ਤੇ ਜਿਵੇਂ ਆਪਾਂ ਗੱਲ ਕਰਦੇ ਸੀ ਅੰਦਰ ਸੋਨੀ ਦੇ ਸਪੀਕਰਾਂ ਦੀ, ਹੁਣੇ ਕਰਕੇ ਹਟਿਆ ਹਨਾ। ਇਹ ਕੋਈ ਵੀ ਚੀਜ਼ ਆਪਦੀ ਬਣਾਉਂਦਾ ਨਾ ਤੇ ਬ੍ਰਾਂਡ ਬ੍ਰਾਂਡ ਨੂੰ ਪਹਿਲਾਂ ਨਿਗਾਹ ਦੇ ਵਿੱਚ ਰੱਖਦਾ। ਬ੍ਰਾਂਡ ਇਦਾਂ ਵੀ ਨਾ ਨਾ ਵੀਰ, ਮੁੰਡੇ ਜੋਸ਼ ਆ ਗਏ। ਪਿੱਛੇ ਦੇ ਵੇਟ ਨਾਲ ਹੀ ਮਿਲਨੇ ਆ। ਚਾਰ ਇਹਦੇ ਵਾਲ ਆ ਗਏ ਮਗਰ, ਕਿਉਂਕਿ ਅੱਜ ਕੱਲ ਇੰਪਲੀਮੈਂਟ ਤਵੀਆਂ ਤਵੀਆਂ ਫੋਲਡ ਹਨਾ, ਖੋਲਣੀਆਂ ਹਲ, ਉਹਨਾਂ ਦੇ ਜ਼ਰੂਰਤ ਹੁੰਦਾ ਹਨਾ। ਆਹ ਇਹਦੇ ਪਾਣੀ ਵਾਲੀ ਟੈਂਕੀ ਆ ਗਈ ਵਾਈਪਰਾਂ ਦੀ। ਇਹ ਮਗਰਾਟਾਂ ਦੀ ਕੁਆਲਿਟੀ ਤੁਹਾਨੂੰ ਪਹਿਲਾਂ ਦੱਸ ਕੇ ਡਿਆ, ਜੇ ਕੈਬਨ ਲਾਇਆ ਨਾ ਤੇ ਕੋਈ ਸੋਚ ਸਮਝ ਕੇ ਲਾਇਆ, ਇਦਾਂ ਨਹੀਂ ਵੀ ਸਿੱਧਾ ਕੈਬਨ ਜੜ ਦਿੱਤਾ ਨਾ। ਕੈਬਨ ਕੋਈ ਸੋਚ ਸਮਝ ਕੇ ਕੰਪਨੀ ਨੇ ਲਾਇਆ। ਆ ਜਾ ਵੀ ਜੱਟਾ। ਸੋਲਾਂ ਨੌ ਤੀਹ ਦੇ ਦੇ ਟਾਇਰ ਆ ਗਏ, ਸੋਲਾਂ ਨੌ ਤੀਹ ਵੀ ਆਪਣੇ ਟਰੈਕਟਰਾਂ ਨੂੰ ਜਿਹੜੇ ਆਉਂਦੇ ਆ ਸੋਲਾਂ ਨੌ ਅਠਾਈ ਹੁੰਦੇ ਆ, ਇਹਦੇ ਤੀਹ ਦੇ ਆ ਗਏ। ਬਾਕੀ ਆਹ ਚੀਜ਼ ਦੀ ਸਿਫਤ ਸਾਰੇ ਵੀਰਾਂ ਨੂੰ ਪਤਾ ਹੀ ਆ। ਇੱਕ ਚੀਜ਼ ਹੋਰ ਆਪਣਾ ਵੀਰ ਵੀ ਦੱਸਦਾ ਹੁੰਦਾ ਵੀ ਜਿਹੜਾ ਇਹਦੇ ਵਿੱਚ ਟਰਾਂਸਮਿਸ਼ਨ ਆ, ਕਿਰਲੋਸਕਰ ਦਾ ਇੰਜਨ ਆ, ਕਰਾਰੋ ਦੇ ਹਿੱਸੇ, ਅਗਲਾ ਪਿਛਲਾ ਹਿੱਸਾ ਕਰਾਰੋ, ਤੇ ਕਰਾਰੋ ਨੂੰ ਸਾਰੇ ਵੀਰ ਜਾਣਦੇ ਆ, ਕਿਉਂਕਿ ਕਰਾਰੋ ਦਾ ਟਰਾਂਸਮਿਸ਼ਨ ਸਾਰਿਆਂ ਨੂੰ ਤਕਰੀਬਨ ਹੰਡਾਇਆ ਹੀ ਹੋਇਆ ਹਨਾ, ਵੀ ਉਹਦੀ ਬਿਲਡ ਕੁਆਲਿਟੀ ਕਿੱਦਾਂ ਦੀ ਆ, ਹੰਡਾਈ ਕਿੱਦਾਂ ਦੀ ਆ। ਇਹ ਨਹੀਂ ਹੈਗਾ ਵੀ ਤੁਹਾਡਾ ਜਾਂਦੇ ਕੋਈ ਕਮੀ ਜਾਂ ਕੋਈ ਗੱਲਬਾਤ ਹੋ ਜੂ ਨਾ, ਉਹਦੀ ਤਾਂ ਆਪਾਂ ਭਰੋਸਾ ਕਰ ਸਕਦੇ ਹਾਂ। ਜਿਹੜਾ ਆਪਣਾ ਇਹਦਾ ਬਿਨਾਂ ਏਸੀ ਤੋਂ ਮਾਡਲ ਆ, ਉਹਦੇ ਵਿੱਚ ਵੀ ਤੁਸੀਂ ਦੇਖੋਗੇ ਵੀ ਕੰਪਨੀ ਸ਼ੀਸ਼ੇ ਨਾਲ ਹੀ ਦਿੰਦੀ ਇਹਦੇ ਵਿੱਚ ਵੀ, ਕਿਉਂਕਿ ਇਹਦੇ ਵਿੱਚ ਤਾਂ ਜ਼ਿਆਦਾ ਜ਼ਰੂਰੀ ਆ ਨਾ। ਇੱਕ ਚੀਜ਼ ਹੋਰ ਮੈਂ ਦੱਸਦਾ, ਚੰਨੀ ਇੱਧਰਲੀ ਸਾਈਡ ਆਈ ਅੱਗੇ ਵੀਰੇ, ਮਾੜਾ ਜਿਹਾ ਦੇਖਿਓ। ਇਹ ਚੰਨੀ ਇੱਥੇ ਆਈ। ਵਿਜ਼ੀਬਿਲਟੀ ਤੋਂ ਨਾ ਹਿਸਾਬ ਕਿਤਾਬ। ਇਹ ਨਹੀਂ ਹੈਗਾ ਕੈਬਨ ਲਾ ਦਿੱਤਾ ਤੇ ਵਿਜ਼ੀਬਿਲਟੀ ਘਟ ਜੂਗੀ ਨਾ, ਜਿੱਧਰੋਂ ਮਰਜ਼ੀ ਤੁਸੀਂ ਦੇਖ ਸਕਦੇ ਹੋ। ਪੂਰਾ ਗਲਾਸ ਤੇ ਵੇਟ ਅਗਲੇ ਫਰੰਟ ਵੇਟ ਨਾਲ ਹੀ ਮਿਲਣਗੇ। ਜੋ ਟਰੈਕਟਰ ਨਾਲ ਲੱਗਾ ਉਹ ਇਦਾਂ ਹੀ, ਇਹੀ ਸਿਫਤ ਆ ਕੰਪਨੀ ਦੀ ਵੀ ਅਗਲੇ ਵੇਟ, ਪਿਛਲੇ ਵੇਟ, ਮਿਰਰ, ਜੋ ਵੀ ਚੀਜ਼ਾਂ ਆਪਣਾ ਸੀਡੀ ਸਿਸਟਮ ਵੀ ਟਰੈਕਟਰ ਆਪਾਂ ਲਵਾਂਗੇ, ਕੋਈ ਚੀਜ਼ ਐਕਸਟਰਾ ਲਵਾਉਣ ਦੀ ਜ਼ਰੂਰਤ ਨਹੀਂ ਹੈਗੀ, ਨਾਲ ਹੀ ਤੁਹਾਨੂੰ ਸਾਰਾ ਕੁਝ ਮਿਲੂਗਾ। ਵੀ ਇੱਕ ਚੀਜ਼ ਹੁੰਦੀ ਨਾ ਆਪਾਂ ਨੂੰ ਐਕਸਟਰਾ ਲਵਾਉਣੀ ਪੈਂਦੀ ਹੈ ਵੀ ਬਾਅਦ ਵਿੱਚ, ਨਾ ਹਾਰ ਪਾਓ ਘਰੇ ਲੈ ਜਾਓ, ਕੋਈ ਵੀ ਚੀਜ਼ ਐਕਸਟਰਾ ਲਵਾਉਣ ਦੀ ਲੋੜ ਨਹੀਂ। ਇਹ ਨਹੀਂ ਹੈਗਾ ਵੀ ਅੱਗੇ ਵੇਟ ਘੱਟ ਆ ਜਾਂ ਪਿੱਛੇ ਵੇਟ ਹੈ ਨਹੀਂ ਨਾ। ਤੇ ਕਿਰਲੋਸਕਰ ਦੇ ਇੰਜਨ ਬਾਰੇ ਤਾਂ ਸਾਰੇ ਵੀਰਾਂ ਨੂੰ ਪਤਾ ਹੀ ਹੈ, ਕੋਈ ਦੱਸਣ ਪੁੱਛਣ ਦੀ ਲੋੜ ਨਹੀਂ। ਤੇ ਹਲੇ ਤੁਹਾਡੇ ਵਾਸਤੇ ਨਾ ਸਰਪ੍ਰਾਈਜ਼ ਬੈਕ ਆ, ਪਿੱਛੇ ਆ ਸਰਪ੍ਰਾਈਜ਼, ਜਿਹੜਾ ਵੱਡਾ ਸਰਪ੍ਰਾਈਜ਼ ਦੇਣਾ ਉਹ ਬਹੁਤ ਵੱਡਾ ਧਮਾਕਾ ਤੁਹਾਡੇ ਵਾਸਤੇ। ਤੇ ਮਾਰੋ ਨਿਗਾਹ ਤੁਸੀਂ ਟੈਂਕੀ ਟੂੰਕੀ ਦੇ ਐਨ। ਅਗਲੇ ਟਾਇਰ ਸੌਰੀ ਰਹਿ ਗਏ ਸੀ, ਅਗਲੇ ਟਾਇਰ ਇਹਦੇ ਆ ਗਏ ਗਿਆਰਾਂ ਦੋ ਚੌਵੀ। ਇਹ ਵੀ ਚੰਨੀ ਵੀਰਾਂ ਨੂੰ ਕਰਾ ਦੇ ਦਰਸ਼ਨ ਸਾਰੇ ਟਰੈਕਟਰ ਦੇ। ਕਾਲਾ ਟਰੈਕਟਰ ਵੀਰਾਂ ਨੇ ਨਹੀਂ ਦੇਖਿਆ ਹੋਣਾ, ਫਿਰ ਵੀਰ ਮੇਰੇ ਕਹਿਣਗੇ ਵੀ ਏਸੀ ਕੈਬਨ ਨਹੀਂ ਦਿਖਾਇਆ। ਇਹ ਟਰੈਕਟਰ ਮੈਂ ਪਹਿਲਾਂ ਹੀ ਦੱਸ ਕੇ ਹਟਿਆ ਆਪਣੇ ਆਰਨੇ ਤੇ ਵੀਰ ਕੋਲੇ ਆ। ਤੇ ਅੱਜ ਆਪਾਂ ਇੱਥੇ ਆਏ ਹੋਏ ਆ ਪਲਾਂਟ ਤੇ, ਤੇ ਮੈਂ ਕਿਹਾ ਵੀ ਵੀਰਾਂ ਨੂੰ ਆਪਾਂ ਦਿਖਾਈਏ ਟਰੈਕਟਰ। ਇਹਦੀ ਚਾਬੀ ਚਾਬੀ ਅੰਦਰਾਂ ਨੇ, ਤੁਹਾਨੂੰ ਅੰਦਰੋਂ ਵੀ ਦਰਸ਼ਨ ਕਰਾ ਦੇਣੇ ਸੀਗੇ। ਬਾਹਰਲੀਆਂ ਲਾਈਟਾਂ ਲੂਟਾਂ ਸਾਰਾ ਕੁਝ ਤੁਹਾਨੂੰ ਦੱਸੀ ਨਾ, ਇੱਕ ਵੀ ਚੀਜ਼ ਐ ਨਹੀਂ ਹੈਗਾ ਵੀ ਤੁਹਾਨੂੰ ਲਵਾਉਣੀ ਪੈਣੀ ਨਾ, ਐਨ ਓਕੇ ਬਟਾ ਓਕੇ ਆ। ਆ ਜਾ ਪਿੱਛੇ ਸੁੱਕਾ ਏਅਰ ਕਲੀਨਰ ਆ, ਉਹ ਅੰਦਰ ਆ ਇਹਦੇ। ਬਾਕੀ ਇਹਦੇ ਆ ਆ ਗਿਆ ਪੀਟੀਓ ਵਾਸਤੇ ਪੰਜ ਸੌ ਚਾਲੀ ਤੇ ਪੰਜ ਸੌ ਚਾਲੀ ਈ। ਜੇ ਆਪਾਂ ਇਹਦੇ ਚੱਕਰ ਵਧਾਉਣੇ ਘਟਾਉਣੇ ਆ ਨਾ, ਉਹ ਵੀ ਵੱਧ ਜਾਣਗੇ। ਤੇ ਜੇ ਆਪਾਂ ਕੈਬਨ ਦੀ ਬਿਲਡ ਕੁਆਲਿਟੀ ਦੀ ਗੱਲ ਕਰੀਏ ਤੇ ਆ ਦੇਖੋ ਵੀ ਥੱਲੇ ਜਿਹੜੀ ਗੱਲ ਮੈਂ ਕਰਦਾ ਪਿਆ ਨਾ ਕਰਤਾਰ ਦੀ, ਵੀ ਕਰਤਾਰ ਹਨਾ, ਕਰਤਾਰ ਦਾ ਨਾਮ ਜਿੱਥੇ ਵਰਤਿਆ ਗਿਆ ਨਾ ਉੱਥੇ ਆਪਾਂ ਟਰਸਟ ਕਰ ਸਕਦੇ ਹਾਂ, ਯਕੀਨ ਕਰ ਸਕਦੇ ਹਾਂ। ਕਿਉਂਕਿ ਜਿਵੇਂ ਅੰਦਰੋਂ ਤੁਹਾਨੂੰ ਸੋਨੀ ਦੇ ਸਪੀਕਰ ਦਿਖਾਤੇ, ਹੈ ਤਾਂ ਨਿੱਕੀ ਜਿਹੀ ਚੀਜ਼ ਆ, ਕੋਈ ਬਾਹਲੀ ਵੱਡੀ ਨਹੀਂ ਹੈਗੀ, ਤੇ ਉਹਦੇ ਤੋਂ ਕੰਪਨੀ ਉੱਥੇ ਪੈਸੇ ਬਚਾ ਵੀ ਸਕਦੀ, ਪਰ ਨਾ ਕੰਪਨੀ ਉੱਥੇ ਪੈਸੇ ਕਦੇ ਨਹੀਂ ਬਚਾਉਂਦੀ ਵੀ ਉਹਨਾਂ ਨੂੰ ਆਪਦੀ ਕੁਆਲਿਟੀ ਨਾਲ ਵੀ ਐਨ ਓਕੇ ਟਨਾ ਟਨ। ਬਾਕੀ ਆਹ ਚੀਜ਼ ਤਾਂ ਸਾਰੇ ਵੀਰ ਜਾਣਦੇ ਆ। ਸੀਟ ਦੂਸਰੀ ਆ ਗਈ ਏਅਰ ਪ੍ਰੈਸ਼ਰ ਵਾਲੀ, ਸਸਪੈਂਸ਼ਨ ਵਾਲੀ ਵੀ। ਇਹ ਨਹੀਂ ਹੈਗਾ ਵੀ ਤੁਹਾਨੂੰ ਉੱਪਰ ਥੱਲੇ ਝਟਕੇ ਪੈਣਗੇ।
ਲਓ ਜੀ, ਟਰੈਕਟਰ ਤੁਹਾਨੂੰ ਆਪਾਂ ਸਾਰਾ ਦਿਖਾ ਹੀ ਦਿੱਤਾ। ਦੱਸਿਆ ਜੇ ਤੁਹਾਨੂੰ ਟਰੈਕਟਰ ਕਿੱਦਾਂ ਦਾ ਲੱਗਾ। ਬਾਕੀ ਜਿਹੜਾ ਸਰਪ੍ਰਾਈਜ਼ ਆ, ਉਹ ਤੁਹਾਨੂੰ ਆਪਾਂ ਦੂਜੀ ਵੀਡੀਓ 'ਚ ਦਿਖਾਉਣੇ ਆ। ਤੇ ਇਹ ਟਰੈਕਟਰ ਉਹ ਵਾਲਾ ਕਿਹੜੇ ਵੀਰ ਨੇ ਲੈ ਕੇ ਆਣਾ, ਤੁਹਾਨੂੰ ਮੈਂ ਦੱਸ ਹੀ ਦਿੱਤਾ, ਗੁਲਾਬ ਸਿੱਧੂ ਵੀਰ ਨੇ ਟਰੈਕਟਰ ਲੈ ਕੇ ਜਾਣਾ ਅੱਜ। ਇਹ ਬਲੈਕ ਲੈ ਕੇ ਗਿਆ ਸੀਗਾ ਆਪਣਾ ਆਰਨੇਤ ਵੀਰ, ਤੇ ਬਲੂ ਲੈ ਕੇ ਜਾਣਾ ਗੁਲਾਬ ਸਿੱਧੂ ਵੀਰ ਨੇ। ਇਹ ਦੱਸਿਓ ਤੁਹਾਨੂੰ ਟਰੈਕਟਰ ਕਿੱਦਾਂ ਦੇ ਲੱਗੇ ਤੇ ਕਰਤਾਰ ਦੀ ਦਿਨੋਂ ਦਿਨ ਪ੍ਰੋਗਰੈਸ ਕਿੱਦਾਂ ਦੀ ਲੱਗੀ। ਜਾਣਕਾਰੀ ਦਿੰਦਿਆਂ ਕੋਈ ਵੱਧ ਘੱਟ ਸ਼ਬਦ ਨਿਕਲਿਆ ਹੋਵੇ, ਉਹਦੇ ਲਈ ਮਾਫੀ ਆ। ਇਹ ਸੱਠ ਐਚ ਪੀ ਦੀ ਕੈਟਾਗਰੀ ਚ ਆ। ਮੇਰੇ ਵੀਰ ਕਈ ਪੁੱਛ ਲੈਂਦੇ ਆ, ਮਾਈਕੋ ਦੇ ਪੰਪ ਚ ਸੀ ਆਰ ਡੀ ਨਹੀਂ ਹੈਗਾ ਇਹ। ਮਾਈਕੋ ਬੋਸ਼ ਦੇ ਪੰਪ ਚ ਆ, ਸੌਰੀ, ਬੋਸ਼ ਦੇ ਪੰਪ ਚ ਆ। ਤੇ ਲਓ ਆ ਗਿਆ, ਵੱਧ ਘੱਟ ਸ਼ਬਦ ਨਿਕਲਿਆ ਹੋਵੇ, ਉਹਦੇ ਲਈ ਮਾਫੀ ਆ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।